ਮਾਰਕੀਟ ਤੋਂ ਲਗਭਗ 25-30 ਹਜ਼ਾਰ ਰੁਪਏ ਸਸਤੀ ਕਾਰ ਆ, ਰੇਟ 1,40,000 ਰੁਪਇਆ, ਲੋਕਲ ਨੰਬਰ ਦੀ ਕਾਰ ਹੈ i10।
ਬਾਈ ਨਾਲ ਜਿਹੜੀ ਨਾ ਰੁਕਣ ਵਾਲੀ ਕਾਰ ਹੈ ਜੀ, 2016 ਮਾਡਲ, ਸੈਕਿੰਡ ਓਨਰ, 90,000 ਏਜੰਸੀ ਰਿਕਾਰਡ ਚੱਲੀ ਹੈ, ਹਰਿਆਣੇ ਦਾ ਨੰਬਰ, NOC ਨਾਲ ਦਵਾਂਗੇ।
ਹਾਂ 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 ਹਾਂ
4.5 ਲੱਖ ਰੁਪਏ ਦੀ 16 ਮਾਡਲ ਵਰਨਾ ਲੈ ਜਾਓ। ਕਰੋਲਾ ਡੀਜ਼ਲ 11 ਮਾਡਲ, ਪੱਕੇ ਨੰਬਰ ਦੀ, ਪੰਜਾਬ ਨੰਬਰ ਦੀ ਕਾਰ ਹੈ, ਮੋਗੇ ਦਾ ਨੰਬਰ ਹੈ ਜੀ, ਓਨਰ ਫਸਟ ਹੈ, ਸੀਟ ਕਵਰ ਵਗੈਰਾ ਸਾਰਾ ਕੁਝ ਨਾਲ ਦਾ ਹੈ ਜੀ।
ਹਾਂ ਹਾਂ ਠੀਕ ਹੈ ਜੀ।
1 ਲੱਖ ਏਜੰਸੀ ਰਿਕਾਰਡ ਚੱਲੀ ਹੋਈ ਹੈ ਜੀ।
ਓਕੇ।
ਇਹ ਕਾਰ ਤੁਹਾਨੂੰ ਦੇ ਦਾਂਗੇ, ਡੀਜ਼ਲ ਦੀ ਕਾਰ ਹੈ, ਫਸਟ ਓਨਰ, ਸਪੋਰਟਸ ਐਡੀਸ਼ਨ ਹੈ, 4.5 ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
ਹਾਂ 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 ਠੀਕ ਹੈ।
16 ਮਾਡਲ i20 ਬਾਈ ਜੀ, 4.5 ਦੀ ਦਿੰਦਾ ਨਹੀਂ ਕੋਈ, 5.5, 5 ਲੱਖ ਰੁਪਏ ਰੇਟ ਹੈ।
ਕਾਰ ਦੀ ਕੰਡੀਸ਼ਨ ਵਾਹ ਜੀ ਵਾਹ ਜੀ।
ਡੀਜ਼ਲ ਦੇ ਵਿੱਚ ਹੈ ਜੀ, 30 ਤੱਕ ਦੀ ਪਾਸਿੰਗ ਨਾਲ ਦਵਾਂਗੇ ਜੀ, 2,60,000 ਦੀ ਤੁਹਾਨੂੰ ਕਾਰ ਦੇ ਦਾਂਗੇ।
ਹਾਂ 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 260 ਦੇ ਵਿੱਚ ਜੈਟਾ ਬਰੋਲਾ ਕਹਦੀ ਇਹਨੂੰ।
ਬਰੋਲਾ ਮੈਗਾ ਤੋਹਫਾ ਹੈ ਜੀ, ਜੇ ਅੱਜ ਵੀ ਨਵੀਂ ਆਂਦੀ ਹੁੰਦੀ ਤੁਸੀਂ ਕਹਿਣਾ ਸ਼ੋਰੂਮ ਚੋਂ ਲੈ ਕੇ।
ਹਾਂਜੀ ਬਾਈ ਮਿੱਤਰੋ, ਬਾਈ ਸੈਕਿੰਡ ਪਾਰਟ ਦੇ ਵਿੱਚ ਸਵਾਗਤ ਆ ਤੁਹਾਡਾ। ਛੋਟੇ ਰੇਟ ਦੀਆਂ ਕਾਰਾਂ ਅਗਰ ਕਿਸੇ ਨੇ ਲੈਣੀਆਂ ਨੇ ਵੀਰ, ਪੈਸੇ ਥੋੜੇ ਜਿਹੇ ਲਾਉਣੇ ਨੇ, ਲੱਖ, ਸਵਾ ਲੱਖ, 1.5 ਲੱਖ, 2 ਲੱਖ, 3 ਲੱਖ, ਇੰਨੇ ਕੁ ਪੈਸੇ ਲਾਉਣੇ ਨੇ ਤਾਂ ਇਸ ਬਲੌਗ ਦੇ ਵਿੱਚ ਬਈ ਨਾ ਬਣੇ ਰਹੋ ਐਂਡ ਤੱਕ। ਇਹ ਬਲੌਗ ਤੁਹਾਡੇ ਵਾਸਤੇ ਰਹੂਗਾ। ਸੈਕਟਰ 77 ਮੋਹਾਲੀ ਖੜਿਆ ਡੀਅਰ 4x4 car club ਦੇ ਉੱਤੇ। ਤੇ ਕਾਰਾਂ ਵੀਰੇ ਐਨ ਪੇਪਰ ਉੱਪਰ ਚੰਗੀਆਂ ਪੂਰੀਆਂ।
ਬਾਈ ਜੀ ਪੇਪਰ ਕੰਪਲੀਟ ਨੇ, ਪਾਸਿੰਗ ਹੈਗੀ, 5-5 ਸਾਲ ਦੀ ਪਾਸਿੰਗ ਹੋਈ ਹੈ, ਜਿਹਦੀ ਪਹਿਲੀ ਪਾਸਿੰਗ ਚੱਲਦੀ ਉਹਦੀ ਵੀ ਹਲੇ ਡੇਟ ਪਈ ਹੈ।
ਹਾਂ ਹਾਂ ਠੀਕ ਹੈ ਜੀ ਬਾਈ। ਓਕੇ, ਪਹਿਲੀ ਕਾਰ ਕਿਹੜੀ ਦਵਾਂਗੇ ਆਪਾਂ?
ਬਾਈ ਜੀ ਪਹਿਲੀ 11 ਮਾਡਲ ਹੈ ਜੀ, 1,40,000 ਦੀ i10, 1.2 ਕਾਪਾ ਇੰਜਨ ਵਾਲੀ, ਨਵੀਂ ਲੁੱਕ ਵਾਲੀ, ਇਹਦੀ ਸਾਈਡ ਮਿਰਰ ਤੇ ਇੰਡੀਕੇਟਰ ਵੀ ਆ ਗਏ।
ਠੀਕ ਹੈ, ਠੀਕ ਹੈ ਜੀ।
ਚੰਡੀਗੜ੍ਹ ਦਾ ਨੰਬਰ ਹੈ, ਕੋਈ ਤੀਜਾ ਚੌਥਾ ਓਨਰ ਨਹੀਂ, ਸੈਕਿੰਡ ਓਨਰ ਦੀ ਕਾਰ ਹੈ ਜੀ।
ਦੂਸਰੇ ਨਾਂ ਦੀ ਬਾਈ।
1,40,000 ਦੀ ਕਾਰ ਤੁਹਾਨੂੰ ਦੇ ਦਾਂਗੇ, ਚੈਲੰਜਿੰਗ ਪ੍ਰਾਈਸ ਹੈ, ਮਾਰਕੀਟ ਦੇ 1.60 70 ਐਵੇਂ ਮੰਗਦੇ ਆ ਜੀ, ਘੱਟੋ ਘੱਟ 25-30 ਹਜ਼ਾਰ ਸਸਤੀ ਮਾਰਕੀਟ ਦੇ ਰਹੇ।
ਹਾਂ ਹਾਂ ਠੀਕ ਹੈ ਜੀ ਬਾਈ।
ਇੰਜਨ ਗੇਅਰ ਦੀ ਐਕਸੀਡੈਂਟ ਦੀ ਗਾਰੰਟੀ ਹੈ, ਐਕਸਾਈਡ ਦੀ ਬੈਟਰੀ ਨਵੀਂ ਹੈ ਜੀ, 3 ਸਾਲ ਦੀ ਵਾਰੰਟੀ ਵਾਲੀ।
ਹਾਂ ਠੀਕ ਆ। ਲਓ ਜੀ ਬਾਈ, ਮਾਰਕੀਟ ਤੋਂ ਲਗਭਗ 25-30 ਹਜ਼ਾਰ ਰੁਪਏ ਸਸਤੀ ਕਾਰ ਆ, ਰੇਟ 1,40,000 ਰੁਪਇਆ, ਲੋਕਲ ਨੰਬਰ ਦੀ ਕਾਰ ਹੈ i10 ਪੈਟਰੋਲ ਦੀ।
ਬਾਈ ਜੀ ਸਰਦੀਆਂ ਆ ਗਈਆਂ, ਹਰ ਕਿਸੇ ਘਰ ਪਰਿਵਾਰ ਦੇ ਵਿੱਚ ਛੋਟੀ ਕਾਰ ਹੋਣੀ ਚਾਹੀਦੀ ਹੈ ਤੇ ਬੈਸਟ ਕਾਰ ਹੈ ਜੀ 1.40 ਦੇ ਵਿੱਚ i10 11 ਮਾਡਲ।
ਹਾਂ, ਇਹ ਸਪੈਸ਼ਲ ਆਪਾਂ ਕਹਦੀਏ ਵਿੰਟਰ ਸਟਾਰਟਿੰਗ ਜਿਹੜਾ।
ਵਿੰਟਰ ਸਟਾਰਟਿੰਗ ਆਫਰ ਹੈ ਜੀ ਕਿ ਪਹਿਲਾਂ ਆਓ, ਪਹਿਲਾਂ ਗੱਡੀ ਲੈ ਜਾਓ, ਬਾਅਦ ਵਿੱਚ ਕਾਰਾਂ ਨਾ ਮਿਲਣੀਆਂ ਨਾ ਤਿਆਰ ਹੋਣੀਆਂ ਜੀ।
ਹਾਂ ਬਾਈ, ਮਿਲਦੀਆਂ ਹੀ ਨਹੀਂ ਹੈਗੀਆਂ, ਨਾ ਤਿਆਰ ਹੁੰਦੀਆਂ ਕਾਰਾਂ ਬਈ, ਹਨਾ। ਹੁਣ ਅਗਲੀ ਕਾਰ ਆ ਗਈ ਆਹ SX4।
ਬਾਈ ਜੀ ਜਿਹੜੇ ਕਹਿੰਦੇ ਆ ਕਿ 1.5-2 ਲੱਖ ਦੇ ਵਿੱਚ ਕੋਈ ਡੀਜ਼ਲ ਕਾਰ ਦੇ ਦਿਓ, ਮਾਰੂਤੀ ਸੁਜ਼ੂਕੀ ਵਾਲਿਆਂ ਦੀ SX4 ਹੈ ਜੀ, 11 ਮਾਡਲ ਹੈ, VDI ਹੈ, ਓਨਰ ਸੈਕਿੰਡ ਹੈ ਜੀ, 1,60,000 ਦੀ ਕਾਰ ਤੁਹਾਨੂੰ ਦੇ ਦਾਂਗੇ।
ਹਾਂ ਹਾਂ ਹਾਂਜੀ ਠੀਕ ਹੈ। ਹਾਂਜੀ, 1,60,000 ਦੀ।
ਡੀਜ਼ਲ ਦੀ 19-20 ਦੀ ਐਵਰੇਜ ਹੈ ਜੀ ਇਹਦੀ,
ਲਓ ਜੀ, ਟਾਇਰ ਟੂਰ ਠੀਕ ਪਏ ਨੇ। ਰਾਹੁਲ ਅੰਦਰੋਂ ਦਿਖਾ ਦੇ ਬਈ ਕਾਰ ਦੀ ਕੰਡੀਸ਼ਨ।
ਟਾਇਰ ਟੂਰ ਵਧੀਆ ਜੀ, ਨਾਨ ਐਕਸੀਡੈਂਟਲ ਕਾਰ ਹੈ, ਇੰਜਨ ਗੇਅਰ ਗੋਡੇ ਪਿਲਰ ਆਲ ਓਕੇ, ਡੀਜ਼ਲ VDI।
ਹਾਂ ਹਾਂ ਇਹ ਡੀਜ਼ਲ, ਲਓ ਬਈ ਡੀਜ਼ਲ ਦੀ ਕਾਰ ਹੈ VDI, ਤੇ ਇਹ ਕਾਰ ਤੁਸੀਂ ਲੈ ਜਾ ਸਕਦੇ।
1,60,000 ਲਿਆਓ ਤੇ SX4 11 model ਲੈ ਲਓ।
ਅੱਛਾ, 1,60,000 ਚ ਸਡਾਨ ਗੱਡੀ ਕਾਰ ਬਈ, ਹਨਾ। ਇਹ ਕਾਰ ਤੁਸੀਂ ਲੈ ਜਾ ਸਕਦੇ ਹੋਗੇ 1,60,000 ਦੀ। ਨੰਬਰ ਤੁਹਾਡਾ ਚੰਡੀਗੜ੍ਹ ਦਾ ਲੋਕਲ ਨੰਬਰ ਦੀ ਹਨਾ।
ਚੰਡੀਗੜ੍ਹ ਦਾ ਨੰਬਰ ਹੈ ਜੀ।
ਤੇ ਆ ਗਈ ਲਾ ਬਈ ਜੈਨ ਅਸਟੀਲੋ।
ਆ 1.25 ਲੱਖ ਰੁਪਏ ਜੀ, 2009 ਮਾਡਲ ਹੈ, 29 ਤੱਕ ਪਾਸ ਹੈ, ਚੰਡੀਗੜ੍ਹ ਦਾ ਨੰਬਰ ਹੈ।
ਹਾਂ, ਤੁਹਾਨੂੰ ਕਹਿੰਦੇ ਨਾ ਲੱਖ, ਸਵਾ ਲੱਖ, 1.5 ਲੱਖ, 2 ਲੱਖ, ਆਹੀ ਕੁਛ ਆ ਸਾਡੇ ਲਈ ਬਈ ਨਾ ਇਸ ਬਲੌਗ ਦੇ ਵਿੱਚ। ਅਗਲੇ ਬਲੌਗ ਦੇ ਵਿੱਚ ਤੁਹਾਨੂੰ ਮੈਂ ਪਿਛਲੇ ਬਲੌਗ ਦੇ ਵਿੱਚ ਤੁਹਾਨੂੰ ਮੈਂ ਦਿੱਤੀਆਂ ਹੋਈਆਂ ਨੇ ਸਾਰੀਆਂ ਬਈ ਨਾ ਵੱਡੀਆਂ ਕਾਰਾਂ।
ਤੇ ਆਹ ਤੁਸੀਂ ਲਿਜਾ ਸਕਦੇ ਹੋ ਕਾਰ ਬਾਈ ਹਨਾ। ਇਹਦੀ ਅਮਿਤਾਭ ਬੱਚਨ ਨੇ ਬੜੀ ਮਸ਼ਹੂਰੀ ਕਰੀ ਆ ਬਾਈ ਜਦੋਂ ਆਈ ਹੈ।
ਬਹੁਤ ਜੀ ਬਹੁਤ ਬਹੁਤ ਪਾਵਰ ਵਿੰਡੋ, ਪਾਵਰ ਸਟੀਅਰਿੰਗ, ਹਰ ਇੱਕ ਚੀਜ਼ ਆ।
ਹਾਂ ਹਾਂ, ਠੀਕ ਹੈ ਜੀ।
ਟਾਇਰ ਨਵੇਂ ਆ ਜੀ, ਅਪੋਲੋ ਦੇ ਟਾਇਰ ਲੱਗੇ ਹੋਏ ਆ। 1,25,000 ਦੇ ਵਿੱਚ ਜੈਨ ਸਟੀਲੋ ਤੁਹਾਡੀ 5 ਸਾਲ ਦੀ ਪਾਸਿੰਗ ਨਾਲ ਹੈ ਜੀ।
ਲਓ ਜੀ, 1.25 ਲੱਖ ਰੁਪਈਆਂ ਦੇ ਵਿੱਚ ਜੈਨ ਸਟੀਲੋ ਬਾਈ, ਠੀਕ ਆ। ਚਲੋ ਜੀ, ਇਹ ਅਗਲੀ ਕਾਰ ਆ ਗਈ ਆਪਣੇ ਲਵੇ PB 65 number ਦੀ ਜੈਨ।
ਬਾਈ ਜੀ ਜੈਨ ਦੇਖੋ, ਮਾਰਕੀਟ 60,000 ਦੀ ਮਿਲ ਜੂ, 70 ਦੀ ਮਿਲ ਜੂ, 80 ਦੀ ਮਿਲ ਜੂ, ਬਟ ਖਟਾਰਾ ਕੂੜਾ ਕਬਾੜ ਹੈ ਜੀ।
ਹਾਂ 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 ਹਾਂ,
ਇਹ ਬਹੁਤ ਹੀ ਸੰਭਾਲੀ ਵੀ ਬੈਂਕ ਮੈਨੇਜਰ ਲੜਕੀ ਦੇ ਨਾਂ ਦੀ ਗੱਡੀ ਹੈ, ਬਹੁਤ ਸੰਭਾਲੀ ਹੋਈ ਕਾਰ ਹੈ ਤੇ 1,10,000 ਦੀ ਕਾਰ ਦੇ ਦਾਂਗੇ, ਮਾਨਤਾਨ ਵੀ ਕਰ ਦਾਂਗੇ ਮੌਕੇ ਤੇ।
ਠੀਕ ਹੈ। ਓਕੇ, 1 ਲੱਖ
MRF ਦੇ ਟਾਇਰ ਵੀ ਨਵੇਂ, ਬੈਟਰੀ ਨਵੀਂ, ਏਸੀ ਹੀਟਰ ਵਰਕਿੰਗ ਹੈ ਜੀ।
1.10 ਦੇ ਵਿੱਚ ਮਾਡਲ 2000 ਮਾਡਲ
ਮਾਡਲ 2004, 29 ਤੱਕ ਪਾਸ ਹੈ ਜੀ।
4। ਲਓ ਜੀ ਬਾਈ, 29 ਤੱਕ ਦੀ ਪਾਸਿੰਗ, ਇਹ ਕਾਰ ਤੁਸੀਂ ਲਿਜਾ ਸਕਦੇ ਹੋ, ਰੇਟ ਬਿਲਕੁਲ ਜਾਇਜ਼ ਦੇਤਾ ਬਾਈ। ਤੇ ਅਗਲੀ ਆ ਗਈ ਆਪਣੇ ਲਵੇ ਸਿਆਜ਼, ਇਹ ਕਿਹੜਾ ਮਾਡਲ ਹੈ?
2016 ਮਾਡਲ ਸਿਆਜ ਹੈ ਜੀ, ZDI plus ਹੈ, push start button, Chandigarh number, second owner.
ਹਾਂਜੀ, okay, ਹਾਂਜੀ,
ਤੁਹਾਨੂੰ ਇੱਕੋ ਰੇਟ 5 ਲੱਖ ਰੁਪਏ ਦੀ ਕਾਰ ਦੇ ਦਾਂਗੇ, ਲੋਨ ਵੀ ਕਰਾ ਦਾਂਗੇ ਜੀ 4 ਲੱਖ ਰੁਪਏ ਦਾ।
ਲੱਖ ਰੁਪਏ ਦੇ ਕੇ,
ਲੱਖ ਰੁਪਇਆ ਦੇ ਕੇ ਗੱਡੀ ਲੈ ਜਾਓ, 16 ਮਾਡਲ ਸਿਆਜ।
ਪੂਰੇ ਪੂਰੇ ਲੱਖ ਰੁਪਏ ਦੇ ਕੇ ਤੁਸੀਂ ਇਹ ਕਾਰ ਲਿਜਾ ਸਕਦੇ ਹੋ ਬਾਈ ਹਨਾ। ਤੇ ਰੇਟ ਵੀ ਵਧੀਆ ਕਾਰ ਦਾ, ਲੋਨ ਤੁਹਾਡਾ ਹੋ ਜਾਣਾ ਤੇ ਕੰਡੀਸ਼ਨ ਵਾਈਜ਼ ਵਧੀਆ ਜੀ।
ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਬਹੁਤ ਹੀ ਜ਼ਿਆਦਾ ਸਾਫ ਸੁਥਰੀ ਕੰਡੀਸ਼ਨ ਦੀ ਕਾਰ ਹੈ।
ਠੀਕ ਹੈ ਜੀ ਬਾਈ। ਤੇ ਇਹ ਕਾਰ ਬਈ ਤੁਹਾਡੇ ਵਾਸਤੇ ਆ, ਵਧੀਆ ਪ੍ਰੋਜੈਕਟਰ ਵਗੈਰਾ ਲਾਈਟਾਂ ਲੱਗੀਆਂ ਸਾਰੀਆਂ, ਵਧੀਆ ਕਾਰ ਆ। ਤੇ ਅਗਲੀ ਆ ਗਈ ਵਰਨਾ ਕਾਰ ਬਾਈ। ਲਓ ਜੀ ਬਾਈ।
ਇਹ ਜੀ ਵਰਨਾ ਜਿਹੜੀ ਨਾ ਰੁਕਣ ਵਾਲੀ ਕਾਰ ਹੈ ਜੀ, 2016 ਮਾਡਲ, ਸੈਕਿੰਡ ਓਨਰ, 90,000 ਏਜੰਸੀ ਰਿਕਾਰਡ ਚੱਲੀ ਹੈ, ਹਰਿਆਣੇ ਦਾ ਨੰਬਰ, NOC ਨਾਲ ਦਵਾਂਗੇ।
ਹਾਂ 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 ਹਾਂ,
4.5 ਲੱਖ ਰੁਪਏ ਦੀ 16 ਮਾਡਲ ਵਰਨਾ ਲੈ ਜਾਓ।
16 ਮਾਡਲ ਆ। ਲਓ ਜੀ ਬਾਈ, 16 ਮਾਡਲ ਵਰਨਾ 4.5 ਲੱਖ ਰੁਪਈਆਂ ਦੀ ਬਾਈ। ਤੇ ਇਹ ਕਾਰ ਲਿਜਾ ਸਕਦੇ ਹੋ ਕਿ ਤੁਸੀਂ। ਅੰਦਰੋਂ ਕਾਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ, ਮੈਨੂਅਲ ਦੇ ਵਿੱਚ। SX ਆ ਵੀਰੇ, ਕਿਹੜੀ ਹੈ?
SX 1.6 CRD SX model ਹੈ ਜੀ।
ਠੀਕ ਆ ਜੀ,
ਸਭ ਤੋਂ ਜ਼ਿਆਦਾ ਵਿਕਦਾ ਹੀ ਇਹੀ ਹੈ ਜੀ, 1.4 ਦੀ ਡਿਮਾਂਡ ਘੱਟ ਹੈ।
ਸਹੀ ਗੱਲ ਹੈ ਜੀ। ਲਓ ਜੀ ਬਾਈ, ਇਹ ਕਾਰ ਤੁਸੀਂ ਲਿਜਾ ਸਕਦੇ ਹੋ ਬਾਈ ਹਨਾ। ਤੇ ਅਗਲੀ ਕਾਰ ਤੁਹਾਨੂੰ ਮੈਂ ਦਿੰਨਾ ਕਰੋਲਾ। ਲਓ ਜੀ, ਉਹ ਵੀ ਡੀਜ਼ਲ ਦੇ ਵਿੱਚ।
ਮੈਨੂੰ ਲੱਗਦਾ ਜੀ ਕਰੋਲਾ ਡੀਜ਼ਲ ਦੀਆਂ ਮਾਰਕੀਟ 'ਚ ਬਹੁਤ ਘੱਟ ਨੇ, ਮਿਲਦੀਆਂ ਨਹੀਂ।
ਵੀਰੇ ਮਿਲਦੀਆਂ ਨਹੀਂ। ਮੈਂ ਤੁਹਾਨੂੰ ਕਿੰਨੇ ਵਾਰ ਕਹਦਾ ਮੈਨੂੰ ਕਰੋਲਾ ਦਵਾ ਦਿਓ 15 16।
ਹਾਂ, ਕਰੋਲਾ ਡੀਜ਼ਲ 11 ਮਾਡਲ, ਪੱਕੇ ਨੰਬਰ ਦੀ, ਪੰਜਾਬ ਨੰਬਰ ਦੀ ਕਾਰ ਹੈ, ਮੋਗੇ ਦਾ ਨੰਬਰ ਹੈ ਜੀ, ਓਨਰ ਫਸਟ ਹੈ, ਸੀਟ ਕਵਰ ਵਗੈਰਾ ਸਾਰਾ ਕੁਝ ਨਾਲ ਦਾ ਹੈ ਜੀ।
ਹਾਂ ਹਾਂ, ਠੀਕ ਹੈ ਜੀ।
1 ਲੱਖ ਏਜੰਸੀ ਰਿਕਾਰਡ ਚੱਲੀ ਹੋਈ ਹੈ ਜੀ।
ਓਕੇ,
ਇਹ ਕਾਰ ਤੁਹਾਨੂੰ ਦੇ ਦਾਂਗੇ 3,25,000 ਦੀ ਕਾਰ ਤੁਹਾਨੂੰ ਦੇ ਦਾਂਗੇ।
3.25 ਲੱਖ ਰੁਪਈਆਂ ਦੇ ਵਿੱਚ।
ਹਾਂਜੀ
ਲਓ ਜੀ ਬਈ ਚੱਕੋ, 3.25 ਲੱਖ ਰੁਪਈਆਂ ਦੀ 11 ਮਾਡਲ ਕਾਰ ਹੈ ਤੇ ਡੀਜ਼ਲ ਦੇ ਵਿੱਚ। ਤੇ ਇਹ ਕਾਰ ਦਾ ਇੱਕ ਗੱਲ ਮੈਂ ਹੋਰ ਸੋਚ ਦੇਖੀ ਆ ਬਈ ਹਨਾ, ਮੈਨੂੰ ਲੱਗਦਾ ਅੱਜ ਤੋਂ 3-4 ਸਾਲ ਪਹਿਲਾਂ ਵੀ ਇਹੀ ਰੇਟ ਸੀ ਤੇ ਹੁਣ ਵੀ ਉਹੀ ਰੇਟ ਆ।
ਬਾਈ ਜੀ, ਇਹਦਾ ਪੈਸਾ ਵਸੂਲ ਹੈ ਜੀ। ਤੁਸੀਂ ਅੱਜ 3.25 ਲੱਖ ਰੁਪਏ ਦੀ ਚੀਜ਼ ਲਈ, ਇਹਨੂੰ 10 ਸਾਲ ਬਾਅਦ ਵੀ ਤੁਹਾਡੇ ਪੈਸੇ ਪੂਰੇ ਨੇ, ਕੋਈ ਕੰਮ ਖਰਚਾ ਨਹੀਂ।
ਹਾਂ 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 ਹਾਂ,
6-6 7-7 ਲੱਖ ਚੱਲ ਜਾਂਦੀਆਂ, ਇਹਨਾਂ ਨੂੰ ਕੁਝ ਨਹੀਂ ਹੁੰਦਾ ਜੀ।
ਸਹੀ ਗੱਲ ਹੈ ਜੀ।
ਮੈਂ ਕਹਿੰਦਾ ਇੰਜਨ ਦੀ ਆਵਾਜ਼ ਪੈਟਰੋਲ ਵਰਗੀ ਆਵਾਜ਼ ਹੈ।
ਬਹੁਤ ਮੈਂ ਤਾਂ ਆਪ ਜਦੋਂ ਤੁਹਾਨੂੰ ਸਟਾਰਟ ਕਰੀ ਮੰਗਦੇ ਪੈਟਰੋਲ।
20 22 ਦੀ ਮਾਈਲੇਜ ਹੈ ਜੀ, ਬਹੁਤ ਹੀ ਲੋ ਮੇਨਟੇਨੈਂਸ ਕਾਰਾਂ ਨੇ ਇਹ।
ਤੇ ਅਗਲੀ ਕਾਰ ਆ ਗਈ ਆਪਣੇ ਲਵੇ ਆਹ
ਕਹਿੰਦੇ Punjabi ਕਹਿੰਦੇ ਬੁਲਬੁਲ ਦਾ ਬੱਚਾ, ਉਹ ਹੈ ਜੀ।
ਹਾਂ, ਬੁਲਬੁਲ ਦਾ ਬੱਚਾ।
ਇਹ 2014 ਰਜਿਸਟਰਡ 15 ਡਿਜ਼ਾਇਰ VDI, first owner, ਪੰਚਕੂਲੇ ਦਾ ਨੰਬਰ ਹੈ ਜੀ।
ਠੀਕ ਹੈ। ਹਾਂਜੀ ਹਾਂਜੀ ਠੀਕ ਹੈ।
76,000 ਚੱਲੀ ਹੈ। 3,90,000 ਦੀ ਕਾਰ ਤੁਹਾਨੂੰ ਦੇ ਦਾਂਗੇ।
390 ਦੇ ਵਿੱਚ।
ਡਿਜ਼ਾਇਰ ਦੀ ਡਿਮਾਂਡ ਬਹੁਤ ਹੈ ਜੀ, ਡਿਜ਼ਾਇਰ ਦੇ ਦਿਓ ਛੋਟੀ ਡਿੱਗੀ ਵਾਲੀ।
ਸਹੀ ਗੱਲ ਹੈ ਜੀ। ਤੇ ਬਈ ਇਹ ਕਾਰ ਲਿਜਾ ਸਕਦੇ, ਲੋਕਲ ਨੰਬਰ ਦੀ ਕਾਰ ਆ ਪੰਚਕੂਲੇ ਦੀ ਨਾਲੇ, ਹਨਾ?
ਪੰਚਕੂਲੇ ਦਾ ਲੋਕਲ ਨੰਬਰ ਹੈ ਜੀ, ਚੰਡੀਗੜ੍ਹ ਹੀ ਚੱਲੀ ਹੋਈ ਹੈ।
ਅੱਛਾ, ਇੱਕ ਵਾਰ ਅੰਦਰੋਂ ਚੈੱਕ ਕਰਾ ਦਈਏ ਆਪਾਂ ਕਾਰ।
ਦੇਖੋ ਜੀ, ਦੇਖੋ।
ਅੰਦਰੋਂ ਕਾਰ ਚੈੱਕ ਕਰ ਲਓ, ਕੰਡੀਸ਼ਨ ਵਾਈਜ਼ ਤੁਹਾਡੇ ਸਾਹਮਣੇ ਆ ਬਈ, ਹਨਾ? ਤੁਸੀਂ ਦੇਖ ਸਕਦੇ ਹੋ। ਆਓ ਟਰਾਈ ਟਰੂਈ ਲਓ ਕਾਰ ਦੀ ਵਧੀਆ ਤਰੀਕੇ ਦੇ ਨਾਲ ਤੇ ਇਹ ਕਾਰ ਤੁਸੀਂ ਲਿਆ ਸਕਦੇ ਹੋ। ਇੰਟੀਰੀਅਰ ਵਗੈਰਾ ਸੋਹਣਾ ਪਿਆ। ਰੇਟ ਕਾਰ ਦਾ?
3,90,000, ਫੋਨ ਤੇ ਟੋਕਨ ਪਾ ਦਿਓ ਤੇ ਹੋਲਡ ਕਰਾ ਲਓ।
390, ਮਾਡਲ 2014।
2014 ਰਜਿਸਟਰਡ 15, ਓਨਰ ਫਸਟ ਜੀ, ਕਾਗਜ਼ ਪੂਰੇ, ਦੋਵੇਂ ਚਾਬੀਆਂ।
ਠੀਕ ਹੈ ਜੀ ਬਾਈ। ਲਓ ਜੀ, ਚੰਡੀਗੜ੍ਹ ਨੰਬਰ ਦੀ ਸਨਰੂਫ ਵਾਲੀ ਕਾਰ।
ਆਟੋਮੈਟਿਕ ਹੈ ਜੀ, ਹੋਂਡਾ ਸਿਟੀ।
ਆਟੋਮੈਟਿਕ?
ਹਾਂਜੀ।
ਅੱਛਾ, ਡੀਜ਼ਲ ਦੀ?
ਪੈਟਰੋਲ ਦੀ, 15 ਮਾਡਲ ਹੈ, ਹੋਂਡਾ ਸਿਟੀ VX ਵੇਰੀਐਂਟ ਹੈ, ਪੁਸ਼ ਸਟਾਰਟ ਬਟਨ, ਸਨਰੂਫ ਆ ਗਿਆ, ਦੋਵੇਂ ਚਾਬੀਆਂ।
ਠੀਕ ਹੈ। ਹਾਂ ਹਾਂ ਠੀਕ ਹੈ। ਹਾਂ ਹਾਂ ਹਾਂ
1,22,000-23,000 ਵਿਦ ਰਿਕਾਰਡ ਚੱਲੀ ਹੈ ਜੀ।
ਓਕੇ।
ਸਾਰੀ ਗੱਡੀ ਜੈਨੂਅਨ ਪਈ ਹੈ, ਫੁੱਲ ਇੰਸ਼ੋਰੈਂਸ ਹੈ। 4.5 ਲੱਖ 65,000 ਦੀ ਕਾਰ ਦੇ ਦਾਂਗੇ ਮਾਨਤਾਨ ਮੌਕੇ ਤੇ।
4,65,000 ਰੁਪਈਆਂ ਦੇ ਵਿੱਚ। ਲਓ ਜੀ, 4,65,000 ਦੀ ਤੁਹਾਨੂੰ ਇਹ ਕਾਰ ਮਿਲ ਜਾਣੀ ਹੈ ਬਾਈ।
ਹਾਂਜੀ,
ਬਾਕੀ ਮਾੜਾ ਮੋਟਾ ਮੌਕੇ ਤੇ ਕਾਰ ਸਨਰੂਫ ਕਾਰ ਚ ਹੈਗਾ, ਵਧੀਆ ਕਾਰ ਵੀ ਆ।
ਮਾਨਤਾਨ ਮੌਕੇ ਤੇ ਹੋ ਜਾਏਗਾ ਜੀ। ਲੋਨ ਵੀ ਹੋ ਜਾਏਗਾ ਜੀ ਕਾਰ ਤੇ, ਲੋਨ ਵੀ ਹੋ ਜਾਏਗਾ।
ਲੋਨ ਹੋ ਜਾਊਗਾ? ਕਿੰਨਾ ਲੋਨ ਕਰਾ ਦਾਂਗੇ ਆਪਾਂ?
ਲੋਨ ਅਸੀਂ ਕਰਾ ਦਾਂਗੇ ਜੀ, 3.5 3.75 ਦਾ ਲੋਨ ਕਰਾ ਦਾਂਗੇ ਜੀ।
ਠੀਕ ਹੈ ਜੀ ਬਾਈ। ਲਓ ਬਈ, ਤੇ ਅਗਲੀ ਕਾਰ ਆ ਗਈ ਆਪਣੇ ਲਵੇ i20। ਇਹ ਕਿਹੜਾ ਮਾਡਲ?
ਇਹ ਵਕੀਲ ਸਾਹਿਬ ਦੀ ਕਾਰ ਹੈ ਜੀ, 16 ਮਾਡਲ, ਫਸਟ ਓਨਰ, ਡੀਜ਼ਲ ਦੀ ਕਾਰ ਹੈ, ਫਸਟ ਓਨਰ, ਸਪੋਰਟਸ ਐਡੀਸ਼ਨ ਹੈ।
ਠੀਕ ਹੈ। ਹਾਂ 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 ਠੀਕ ਹੈ।
4.5 ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ ਤੁਹਾਨੂੰ।
ਲਓ ਜੀ ਬਾਈ, ਚੈੱਕ ਕਰ ਲਓ ਬਾਈ ਕਾਰ ਦੀ ਕੰਡੀਸ਼ਨ।
16 ਮਾਡਲ i20 ਬਾਈ ਜੀ, 4.5 ਦੀ ਦਿੰਦਾ ਨਹੀਂ ਕੋਈ, 5.5 5 ਲੱਖ ਰੁਪਏ ਰੇਟ ਹੈ।
ਵਾਹ ਜੀ ਵਾਹ, 16 ਮਾਡਲ, 4.5 ਲੱਖ ਰੁਪਏ ਰੇਟ ਰੱਖਦਾ ਕਾਰ ਦਾ। ਤੁਸੀਂ ਚੈੱਕ ਕਰ ਸਕਦੇ ਹੋ, ਕੰਡੀਸ਼ਨ ਬਾਈ ਸੋਹਣੀ ਪਈ ਆ ਕਾਰ।
ਸਿੰਗਲ ਸਕ੍ਰੈਚ ਨਹੀਂ ਹੈ ਜੀ ਕਾਰ ਤੇ, ਬਹੁਤ ਸਾਫ ਸੁਥਰੀ ਵਧੀਆ ਗੱਡੀ, ਨਾਨ ਐਕਸੀਡੈਂਟਲ ਕਾਰ ਹੈ ਜੀ।
ਹਾਂ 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 ਠੀਕ ਹੈ। ਪੰਜਾਬ ਹਰਿਆਣਾ ਹਾਈ ਕੋਰਟ ਦਾ ਬਾਈ ਵਕੀਲ ਹੈ ਜਿਹੜਾ, ਉਹਦੀ ਕਾਰ ਹੈ ਤੁਹਾਡੇ ਸਾਹਮਣੇ ਦੇਖੋ।
ਜੀ।
ਇਹ ਕਾਰ ਲਿਆ ਸਕਦੇ ਆ ਬਾਈ। ਤੇ ਆਹ ਆ ਗਈ ਅਗਲੀ ਕਾਰ, ਲਾਸਟ ਕਾਰ ਆਪਣੀ ਇਸ ਬਲੌਗ ਦੀ। ਇਹ ਕਿਹੜਾ ਮਾਡਲ ਕਾਰ ਆ? ਜੈਟਾ?
ਇਹ ਬਾਈ ਜੀ 10 ਮਾਡਲ ਜੇਟਾ, ਡੀਜ਼ਲ ਦੇ ਵਿੱਚ ਹੈ ਜੀ, 30 ਤੱਕ ਦੀ ਪਾਸਿੰਗ ਨਾਲ ਦਵਾਂਗੇ ਜੀ।
ਹਾਂਜੀ। ਹਾਂ ਹਾਂ ਹਾਂ
2,60,000 ਦੀ ਤੁਹਾਨੂੰ ਕਾਰ ਦੇ ਦਾਂਗੇ।
260 ਦੇ ਵਿੱਚ ਜੈਟਾ, ਬਰੋਲਾ ਕਹਦੀ ਇਹਨੂੰ।
ਬਰੋਲਾ ਮੈਂ ਕਿਹਾ ਤੋਹਫਾ ਹੈ ਜੀ। ਜੇ ਅੱਜ ਵੀ ਨਵੀਂ ਆਂਦੀ ਹੁੰਦੀ, ਤੁਸੀਂ ਕਹਿਣਾ ਸ਼ੋਰੂਮ ਚੋਂ ਲੈ ਕੇ ਆਏ ਆ ਜੀ।
ਇਹਦਾ 2.0 ਇੰਜਨ ਆ।
2.0 ਨਵੇਂ ਇੰਜਨ ਵਾਲੀ, ਬਹੁਤ ਹੀ ਜ਼ਿਆਦਾ ਐਕਸਟਰਾਆਰਡੀਨਰੀ ਕੰਡੀਸ਼ਨ ਹੈ।
ਜਿਹੜਾ ਅੱਜ ਸਕੋਰਪੀਓ ਦੇ ਵਿੱਚ ਇੰਜਨ ਆਉਂਦਾ ਨਾ, ਓਡਾ ਇੰਜਨ ਇਹਦਾ ਕਾਰ ਦਾ ਬਾਈ। ਇਹਨੂੰ 2000 ਸੀਸੀ ਉਹਦੇ ਚ ਆਉਂਦਾ, 2000 ਇਹਦੇ ਵਿੱਚ ਆਉਂਦਾ।
2000 ਉੱਚੀ ਹੁੰਦਾ ਜੀ, 2.0 TDI engine ਹੈ ਜੀ ਇਹ।
ਦੇਖੋ ਤੁਸੀਂ ਹਿਸਾਬ ਲਾ ਲਓ ਬਾਈ ਹਨਾ, ਕਿਹੜੇ ਹਿਸਾਬ ਨਾਲ ਇਹ ਭੱਜਦੀ ਹੋਣੀ ਤੇ ਕਿਹੜੇ ਹਿਸਾਬ ਨਾਲ ਇਹ ਰੁਕਦੀ।
ਮੈਂ
ਇਹਦਾ ਸਸਪੈਂਸ਼ਨ ਵਗੈਰਾ ਬੜੀ ਘੈਂਟ ਹੈ ਕਾਰ ਦੀ ਨਾ।
ਕਿਹਾ ਸਟਿੱਕਰ ਸੁੱਕਰ ਸਭ ਨਾਲ ਦੇ ਲੱਗੇ ਹੋਏ ਆ। ਡੈਸ਼ਬੋਰਡ ਦੀ ਕੰਡੀਸ਼ਨ ਚੈੱਕ ਕਰੋ, ਸਟਾਕ ਕੰਡੀਸ਼ਨ ਦੇ ਵਿੱਚ ਆ, ਪਲੇਅਰ ਵੀ ਨਾਲ ਦਾ।
ਸਹੀ ਗੱਲ ਆ ਬਾਈ ਨਾ। ਹਾਂ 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 ਤੇ
ਬਹੁਤ ਜ਼ਿਆਦਾ ਸਾਫ, ਮੈਨੂੰ ਲੱਗਦਾ 2.5-3 ਲੱਖ ਰੁਪਏ ਚ ਕੁਝ ਆਉਂਦਾ ਜੀ। 2.60 ਦੇ ਵਿੱਚ ਕਾਰ ਮਿਲ ਰਹੀ ਵਧੀਆ, ਪਾਸਿੰਗ ਨਾਲ ਹੈ ਜੀ 30 ਤੱਕ, ਉੱਤੋਂ ਪੰਜਾਬ ਦਾ ਨੰਬਰ ਹੈ ਜੀ।
ਬਾਈ ਸਹੀ। ਹੂੰ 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 ਸਹੀ ਗੱਲ ਆ ਬਾਈ ਹਨਾ। ਲੋਕਲ ਨੰਬਰ ਦੀ ਕਾਰ ਆ। ਤੇ ਬਾਈ ਇਹ ਸੀਗਾ ਅੱਜ ਦੀਆਂ ਕਾਰਾਂ, ਤੇ ਪਿਛਲੇ ਵਲੌਗ 'ਚ ਆਪਾਂ ਤੁਹਾਨੂੰ ਆਹ ਵਾਲੀਆਂ ਦਿਖਾਈਆਂ ਸੀ। ਰਾਹੁਲ, ਇੱਕ ਵਾਰ ਦਿਖਾ ਦੇ ਬਾਈ, ਇਹ ਵੀ ਕਾਰਾਂ ਤੁਸੀਂ ਲਿਜਾ ਸਕਦੇ ਹੋ ਬਾਈ ਹਨਾ। ਤੇ ਨੰਬਰ ਮੈਂ ਸਕਰੀਨ ਤੇ ਪਾਇਆ ਹੈ, ਅਗਰ ਕਿਸੇ ਨੂੰ ਵੀ ਕੋਈ ਕਾਰ ਚਾਹੀਦੀ ਆ ਤਾਂ ਇਹਨਾਂ ਕਾਰਾਂ 'ਤੇ ਤੁਸੀਂ ਕੋਈ ਕਾਰ ਲੈ ਜਾਣੀ ਆ ਲੈ ਜਾਓ, ਲੋਨ ਵਗੈਰਾ ਦੀ ਫੈਸਿਲਿਟੀ ਹੈਗੀ ਆ। ਤੇ ਮਿਲਦੇ ਆ ਬਹੁਤ ਛੇਤੀ ਨਵੀਆਂ ਕਾਰਾਂ ਦੇ ਨਾਲ, ਨਵੇਂ ਸਟਾਕ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਵੀਰੇ।
ਸਤਿ ਸ਼੍ਰੀ ਅਕਾਲ, thank you ਜੀ।